ਮੁਸ਼ਕਲਾਂ ਭਾਜੀ ਉਹੀ ਸੇਮ ਚੱਲ ਰਹੀਆਂ ਸਾਰੀਆਂ, ਸੇਮ ਹੀ ਸਿਚੁਏਸ਼ਨ ਆ ਜਿਹੜੀ ਅੱਜ ਤੋਂ 4 ਸਾਲ ਪਹਿਲਾਂ ਸੀਗੀ ਜਗ੍ਹਾ ਤੋਂ ਲੈ ਕੇ, ਕਿ ਇਹਨਾਂ ਨੇ ਮਤਾ ਪਾਇਆ ਸੀਗਾ। ਮਤਾ ਪਾਉਣ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਇਹ ਜਗ੍ਹਾ ਡੋਨੇਟ ਕੀਤੀ ਜਾਏਗੀ, ਤੇ ਇੱਥੇ ਤੁਹਾਡੇ ਸਾਹਮਣੇ ਦੇਖ ਰਹੇ ਕੁਛ ਅਜੇ ਤੱਕ ਬਣਿਆ ਨਹੀਂ। ਇਸੇ ਕਰਕੇ ਨਹੀਂ ਕੁਛ ਬਣਿਆ, ਨਾ ਕੋਈ ਬਿਲਡਿੰਗ ਉਸਾਰੀ, ਨਾ ਕੁਛ ਹੋਰ, ਕਿਉਂਕਿ ਜਗ੍ਹਾ ਨਹੀਂ ਅਜੇ ਤੱਕ ਮਿਲੀ। ਜਗ੍ਹਾ ਇਹਨਾਂ ਨੇ ਟੂਰਿਜ਼ਮ ਵਿਭਾਗ ਨੂੰ ਦੇ ਦਿੱਤੀ, ਵਾਅਦਾ ਕਰਕੇ ਕਿ ਅਸੀਂ ਭਾਈ ਸਾਹਿਬ ਨੂੰ ਡੋਨੇਟ ਕਰ ਰਹੇ ਹਾਂ ਜਗ੍ਹਾ ਉਹਨਾਂ ਦੇ ਨਾਂ 'ਤੇ, ਤੇ ਟਰਸਟ ਬਣਾ ਕੇ ਉੱਥੇ ਕੁਛ ਵੀ ਬਣਾ ਲੈਣਾ ਨਾ, ਕੋਈ ਮਿਊਜ਼ਿਕ ਅਕੈਡਮੀ ਜਾਂ ਹੋਸਪਿਟਲ ਜਾਂ ਸਕੂਲ ਜਾਂ ਵਿਦਿਆਲਿਆ। ਤੇ ਇਹਨਾਂ ਨੇ ਸਾਡੇ ਕੋਲ ਟਾਈਮ ਲਿਆ 7-8 ਮਹੀਨੇ ਦਾ। ਵੇਰਕੇ ਤੋਂ ਹੁੰਦਲ ਜੀ ਨੇ, ਹੈ ਨਾ, ਲਾਲਾ ਲਾਲਾ ਕਹਿੰਦੇ ਨੇ ਉਹਨਾਂ ਨੂੰ, ਮੇਨ ਉਹ ਸੀਗੇ, ਮਾਸਟਰ ਹਰਪਾਲ ਹੁਣੀ, ਤੇ ਹੋਰ ਇੱਕ ਪ੍ਰੋਫੈਸਰ, ਯੂਨੀਵਰਸਿਟੀ ਪ੍ਰੋਫੈਸਰ ਸੀਗੇ, ਉਹ ਰਿਟਾਇਰ ਹੋ ਗਏ ਨੇ। ਉਹ ਮੇਨ ਜਿਹੜੇ ਮੇਨ ਇਹਨਾਂ ਦੇ ਮੋਹਤਬਰ ਬੰਦੇ ਸੀਗੇ, ਹੋਰ ਉਸ ਤਰ੍ਹਾਂ ਤਾਂ ਬੜੇ ਸੀਗੇ, ਪਰ ਮੇਨ ਬੰਦੇ ਦੀ ਗੱਲ ਕਰ ਰਿਹਾ, ਸਭ ਦੇ ਨਾਮ ਨਹੀਂ ਪਤਾ। ਤੇ ਇਹਨਾਂ ਨੇ ਫਿਰ 7-8 ਮਹੀਨੇ ਬਾਅਦ ਫਿਰ ਸਾਨੂੰ ਪਤਾ ਚੱਲਿਆ ਇਹਨਾਂ ਨੇ ਜਿਹੜੀ ਜਗ੍ਹਾ ਵਾ ਤਬਾਦਲਾ ਕਰਾ ਕੇ ਬਿੱਟੂ ਅੰਕਲ ਜੀ ਨੂੰ ਜਗ੍ਹਾ ਪਿੰਡ 'ਚ ਹੋਰ ਦੇ ਦਿੱਤੀ ਤੇ ਇਹ ਜਗ੍ਹਾ ਉਹਨਾਂ ਨੇ ਟੂਰਿਜ਼ਮ ਵਿਭਾਗ ਨੂੰ ਦੇ ਦਿੱਤੀ ਗਈ। ਜਿਹੜਾ ਪਹਿਲਾਂ ਇਹਨਾਂ ਦੇ ਕਲੰਕ ਲੱਗਿਆ ਸੀਗਾ ਕਿ ਇਹਨਾਂ ਨੇ ਐਡੀ ਵੱਡੀ ਸ਼ਖਸੀਅਤ ਦੀ ਬੇਅਦਬੀ ਕੀਤੀ, ਉਸ ਤੋਂ ਬਾਅਦ ਜਗ੍ਹਾ ਦਾ ਝੂਠ ਬੋਲ ਕੇ ਜਗ੍ਹਾ ਵੀ ਨਹੀਂ ਦਿੱਤੀ। ਅਸੀਂ ਕੋਈ ਭੁੱਖੇ ਨੰਗੇ ਥੋੜ੍ਹੀ ਕਿ ਜਗ੍ਹਾ ਨਹੀਂ ਅਸੀਂ ਖਰੀਦ ਸਕਦੇ ਜਾਂ ਇਸ ਜਗ੍ਹਾ ਦਾ ਸਾਨੂੰ ਕੋਈ ਲਾਲਚ ਆ। ਇਹ ਤੇ ਜਗ੍ਹਾ ਤਾਂ ਆਪਾਂ ਇਸ ਜਗ੍ਹਾ ਦੇ ਉੱਪਰ ਫੋਕਸ ਕਰ ਰਹੇ ਕਿ ਉੱਥੇ ਉਹਨਾਂ ਦਾ ਸੰਸਕਾਰ ਹੋਇਆ ਨਾ, ਇਹਦੇ ਨਾਲ ਤਾਂ ਸ਼ਮਸ਼ਾਨ ਘਾਟ 'ਚ ਹੋ ਜਾਂਦਾ ਤਾਂ ਫਿਰ ਸਾਡੇ ਮਨ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਵਹਿਮ ਤਾਂ ਨਹੀਂ ਰਹਿਣਾ ਸੀ ਨਾ। ਤੇ ਇਹਨਾਂ ਨੇ ਜਿਸ ਤਰ੍ਹਾਂ ਜੋ ਬਿਆਨ ਉਦੋਂ ਸੀਗੇ, ਹੁਣ ਵੀ ਇਹਨਾਂ ਦੀ ਉਹੀ ਬਿਆਨ ਆ। ਇਹ ਬਾਅਦ 'ਚ ਹੁਣ ਜਦੋਂ ਇਹਨਾਂ ਨਾਲ ਗੱਲ ਹੋਈ ਆ, ਇਹ ਜਿਹੜਾ ਲਾਲਾ ਵਾ ਅੰਕਲ, ਇਹ ਕਹਿੰਦੇ ਕਿ ਜੇ ਅਸੀਂ ਤਾਂ ਹੁਣ ਰਿਟਾਇਰ ਹੋ ਗਏ ਹਾਂ, ਹੁਣ ਜਿਹੜੀ ਨਵੀਂ ਕਮੇਟੀ ਆ ਉਹਨਾਂ ਦੇ ਹੱਥ ਆ ਸਭ ਕੁਝ, ਸਾਡੇ ਹੱਥ ਨਹੀਂ ਕੁਛ ਵੀ। ਮੁੱਢ ਤੇ ਇਹੀ ਸੀ ਨਾ, ਕਰਾਉਣ ਵਾਲੇ ਸਭ ਕੁਝ ਇਹੀ ਸੀਗੇ। ਮਿੱਠੇ ਪਿਆਰ ਹੋ ਕੇ ਇਹਨਾਂ ਨੇ ਸਭ ਕੁਝ ਕੀਤਾ, ਸਾਨੂੰ ਦੱਸਿਆ ਨਹੀਂ। ਜੇ ਸਾਨੂੰ ਦੱਸਦੇ, ਸਾਡੇ ਨਾਲ ਬਾਹਰ ਦੀਆਂ ਸੰਗਤਾਂ ਉਸ ਟਾਈਮ ਤੇ ਬਹੁਤ ਜੁੜੀਆਂ ਸੀਗੀਆਂ। ਉਦੋਂ ਸਾਨੂੰ ਕਹਿੰਦੇ ਕਿ ਤੁਸੀਂ ਜਗ੍ਹਾ ਜੇ ਤੁਹਾਨੂੰ ਨਹੀਂ ਮਿਲਦੀ ਵੀ ਸਾਨੂੰ ਦੱਸੋ ਵੀ ਆਪਾਂ ਇਹ ਜਗ੍ਹਾ ਨੂੰ ਕਿਸੇ ਵੀ ਹੱਦ ਤੱਕ ਖਰੀਦਣਾ ਚਾਹੁੰਦੇ ਹਾਂ, ਆਪਾਂ ਜਗ੍ਹਾ ਖਰੀਦੀ, ਆਪਾਂ ਇਹ ਪਰਿਵਾਰ ਨੂੰ ਡੋਨੇਸ਼ਨ ਦੇ ਕੇ ਤਾਂ ਆਪਾਂ ਜਗ੍ਹਾ ਨੂੰ ਲੈ ਕੇ ਇੱਥੇ ਭਾਈ ਸਾਹਿਬ ਦੇ ਨਾਂ 'ਤੇ ਕੁਛ ਬਣਾਈਏ। ਪਰ ਅਸੀਂ ਉਹਨਾਂ ਨੂੰ ਸੀਰੀਅਸ ਨਹੀਂ ਲਿਆ, ਕਿਉਂਕਿ ਤਾਂ ਨਹੀਂ ਲਿਆ ਕਿਉਂਕਿ ਸਾਨੂੰ ਇਹਨਾਂ ਨੇ ਲਾਰਾ ਲਾਇਆ ਹੋਇਆ ਸੀ ਕਿ ਇਹ ਜਗ੍ਹਾ ਭਾਈ ਸਾਹਿਬ ਨੂੰ ਡੋਨੇਟ ਕਰ ਦਿੱਤੀ ਗਈ ਹੈ, ਬਸ ਕੁਛ ਫਾਰਮੈਲਿਟੀਜ਼ ਬਾਕੀ ਹੈ ਜਿਹੜੀ ਚੰਡੀਗੜ੍ਹ ਤੋਂ ਹੋਣੀਆਂ, ਤੇ ਉਸ ਤੋਂ ਬਾਅਦ ਪੇਪਰ ਦੇ ਦਿੱਤੇ ਜਾਣਗੇ। ਕਿਉਂ ਅਸੀਂ ਕਿਹੜਾ, ਮੈਨੂੰ ਇਹ ਵੀ ਸੁਣਨ ਨੂੰ ਮਿਲਿਆ ਕਿ ਇਹਨਾਂ ਨੇ ਵੇਰਕਾ ਵਾਲਿਆਂ ਨੇ ਬੋਲੀ ਗੱਲ ਕਿ ਇਹ ਜਗ੍ਹਾ ਮੁੰਡੇ ਨੇ ਵੇਚ ਦੇਣੀ। ਤੁਹਾਨੂੰ ਵੀ ਪਤਾ ਜਿਹੜੀ ਜਗ੍ਹਾ ਡੋਨੇਟ ਹੁੰਦੀ ਹੈ ਉਹ ਜਗ੍ਹਾ ਕਦੀ ਵਿਕਦੀ ਨਹੀਂ ਹੈ। ਤੇ ਸਾਨੂੰ ਕੋਈ ਜਗ੍ਹਾ ਦੀ ਜਾਂ ਸਾਨੂੰ ਘਰ ਦੀ ਕਿਸੇ ਚੀਜ਼ ਦੀ ਕਮੀ ਥੋੜ੍ਹੀ ਵੀ ਅਸੀਂ ਜਗ੍ਹਾ ਵੇਚ ਦੇਣੀ ਜਾਂ ਇਸ 'ਤੇ ਕੋਈ ਰੈਸਟੋਰੈਂਟ, ਹੋਟਲ ਖੋਲ੍ਹਣਾ, ਬਿਜ਼ਨਸ ਖੋਲ੍ਹਣਾ ਇੱਥੇ। ਤੇ ਇੱਥੇ ਤੇ ਪਿਤਾ ਦਾ ਸਥਾਨ ਨਾ ਅਸੀਂ ਗੁਰਦੁਆਰਾ ਸਾਹਿਬ ਬਣਾਉਣਾ ਸੀ, ਕੋਈ ਬੇਅਦਬੀ ਨਹੀਂ ਕਿਸੇ ਚੀਜ਼ ਦੀ ਕਰਨੀ ਚਾਹੁੰਦੇ ਤੇ ਕਿ ਜਿਹੜੀ ਸਾਡੇ ਕੋਲ ਗੁਰਦੁਆਰਾ ਸਾਹਿਬ ਨਾਲ ਹੀ ਬਾਅਦ 'ਚ ਸੇਵਾ ਨਾ ਹੋ ਸਕੇ। ਅਸੀਂ ਇੱਕ ਵਿਦਿਆਲਿਆ ਬਣਾਉਣਾ ਚਾਹੁੰਦੇ ਸੀ, ਮਿਊਜ਼ਿਕ ਅਕੈਡਮੀ, ਜਿੱਥੇ ਕੋਈ ਭਾਈ ਸਾਹਿਬ ਵਰਗਾ ਕੋਈ ਇਹੋ ਜਿਹਾ ਬੱਚਾ ਨਿਕਲੇ, ਉਹਨਾਂ ਦਾ ਨਾਂ ਰੋਸ਼ਨ ਕਰੇ, ਔਰ ਫ੍ਰੀ ਅਸੀਂ ਮਿਊਜ਼ਿਕ ਅਕੈਡਮੀ ਚਲਾਉਣੀ ਸੀ ਇੱਥੇ ਨਾ। ਹੋਰ ਬਈ ਬਹੁਤ ਕੁਛ ਇੱਥੇ ਕਰਨਾ ਸੀਗਾ, ਪਰ ਉਹ ਤਾਂ ਸੁਪਨਾ ਸਾਨੂੰ ਲੱਗਦਾ ਸੱਚ ਹੋਣਾ ਹੀ ਨਹੀਂ ਹੈਗਾ, ਕਿਉਂਕਿ ਜਗ੍ਹਾ ਜੇ ਇਸ ਤਰ੍ਹਾਂ ਇਹਨਾਂ ਨੇ ਕਰਨੇ ਤਾਂ ਅਸੀਂ ਉਸ ਹਿਸਾਬ ਨਾਲ ਜਦੋਂ ਸਾਨੂੰ ਉਦੋਂ ਬਾਹਰੋਂ ਆਫਰ ਆ ਰਹੇ ਸੀ ਸੰਗਤਾਂ ਦੀਆਂ, ਪ੍ਰੇਮੀਆਂ ਦੀਆਂ, ਉਹ ਕਹਿੰਦੇ ਕਿ ਆਪਾਂ ਜਗ੍ਹਾ ਲੈ ਕੇ ਤੁਸੀਂ ਦੱਸੋ, ਜੇ ਨਹੀਂ ਜਗ੍ਹਾ ਮਿਲੀ ਤਾਂ ਆਪਾਂ ਕੁਛ ਨਾ ਕੁਛ ਬਣਾਉਂਦੇ ਇੱਥੇ।
ਸਰਕਾਰ ਦਾ ਕਿਸ ਤਰ੍ਹਾਂ ਦਾ ਰਵੱਈਆ ਰਿਹਾ ਜੀ?
ਸਰਕਾਰਾਂ ਨੇ ਕੁਛ ਨਹੀਂ ਜੀ, ਨਾ ਕੋਈ ਐਸਜੀਪੀਸੀ ਨੇ, ਨਾ ਉਹ ਆਮ ਆਦਮੀ ਪਾਰਟੀ। ਪਹਿਲਾਂ ਤਾਂ ਬੜੀ ਘਰ ਆਉਂਦੇ ਰਹੇ, ਰਾਘਵ ਚੱਢਾ, ਇਹਨਾਂ ਨੇ ਕਾਨਫਰੰਸ ਰੱਖੀ, ਇਹਨੇ ਮੈਨੂੰ ਸੀਟ ਐਮਐਲਏ ਦੇ ਰਹੇ ਸੀਗੇ, ਪਰ ਮੈਂ ਮਨਾ ਕਰਤਾ ਕਿਉਂਕਿ ਮੈਂ ਕੁਛ ਕੁ ਸ਼ਰਤਾਂ ਰੱਖੀਆਂ, ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ। ਇਹਨਾਂ ਨੇ ਕਿਹਾ ਜੀ ਸਾਡੀ ਸਾਡੀ ਸਰਕਾਰ ਆਉਣ ਦੀ ਸਭ ਕੁਝ ਕਰਾਂਗੇ। ਸਭ ਕੁਝ ਤਾਂ ਬਹੁਤ ਦੂਰ ਦੀ ਗੱਲ ਰਹੀ ਜੀ। ਇੱਥੇ ਜੀਵਨਜੋਤ ਕੌਰ MLA ਮੇਰੇ ਫਾਦਰ ਸਾਹਿਬ ਦੀ ਸਟੂਡੈਂਟ ਨੇ। ਇਹ ਉਦੋਂ ਤਾਂ ਬੜੇ ਝੋਲੀਆਂ ਅੱਡ ਕਹਿੰਦੇ ਵੀ ਸਾਨੂੰ ਆਪਣਾ ਬੱਚਾ ਝੋਲੀ ਪਾ ਦਿਓ, ਪਰ ਉਸ ਤੋਂ ਬਾਅਦ ਜਦੋਂ ਸਰਕਾਰ ਬਣ ਗਈ ਇਹਨਾਂ ਨੇ ਕੁਛ ਵੀ ਨਹੀਂ ਕੀਤਾ। ਤੇ ਨਾ ਹੀ ਜੇ ਮੈਂ ਕਿਸੇ MLA ਨੂੰ ਕਹਿੰਦਾ ਨਾਂ ਕੀ ਲੈਣਾ, ਸਭ ਨੂੰ ਤੁਸੀਂ ਜਾਣਦੇ ਹੋ, ਤਾਂ ਸਭ ਲਾਰੇ ਰੱਖਦੇ ਮੈਂ CM ਨਾਲ ਮਿਲਾਉਣਾ, ਮੈਂ CM ਨਾਲ ਮਿਲਾਉਣਾ, ਬਸ ਰੋਟੀਆਂ ਸੇਕਦੇ ਸਾਰੇ, ਕਰਦੇ ਕੁਛ ਵੀ ਨਹੀਂ ਗੇ।
ਆਸ ਲੱਗਦੀ ਹੈ ਜੀ ਕਿ ਮਿਲ ਜੇਗੀ ਜਗ੍ਹਾ, ਕਿਉਂਕਿ ਜਿਸ 4 ਸਾਲ ਹੋ ਗਏ ਨੇ ਜੀ ਇਸ।
ਨਹੀਂ, ਆਸ ਤਾਂ ਕੋਈ ਨਹੀਂ ਲੱਗਦੀ। ਜਿਸ ਤਰ੍ਹਾਂ ਦੇ ਹਾਲਾਤ ਆ, ਲੱਗਦਾ ਨਹੀਂ। ਇਸ ਲਈ ਤਾਂ ਕੋਈ ਵੱਡਾ ਪ੍ਰੋਟੈਸਟ ਕਰਨਾ ਪੈਣਾ ਸਾਨੂੰ ਤਾਂ ਸ਼ਾਇਦ ਕੁਛ ਹੱਲ ਹੋ ਸਕੇ। ਇਸ ਤਰ੍ਹਾਂ ਤਾਂ ਚੁੱਪ ਬੈਠਿਆਂ ਤਾਂ ਗੱਲ ਨਹੀਂ ਬਣਨੀ। ਅਸੀਂ ਇੱਕ ਭਲੇ ਮਾਨਸ ਬੰਦੇ ਹਾਂ, ਤਾਂ ਆਪਾਂ ਬੜੇ ਇਸ ਚੀਜ਼ ਨੂੰ ਲਾਈਟਲੀ ਲਿਆ, ਆਪਣੇ ਦਿਲਾਂ 'ਚ ਖੋਟ ਨਹੀਂ ਹੈਗੀ ਕਿ ਚਲੋ ਜੋ ਉਹਨਾਂ ਨੇ ਕਿਹਾ ਕਰਨਗੇ। ਲੇਕਿਨ ਫਿਰ ਵੀ ਉਸ ਤੋਂ ਬਾਅਦ ਸਰਕਾਰ ਚੇਂਜ ਹੋ ਗਈ। ਸਰਕਾਰ ਚੇਂਜ ਹੋਣ ਤੋਂ ਬਾਅਦ ਨਾ ਉਹਨਾਂ ਨੇ ਗੱਲ ਸੁਣੀ ਕੋਈ। ਜੇ ਕਿਸੇ ਨਾਲ ਗੱਲ ਕਰਦਾ ਕਿ ਮੈਨੂੰ CM ਨਾਲ ਮਿਲਾਓ, ਉਹ ਮੇਰੇ ਕੋਲ ਕੰਟੈਕਟ ਨੰਬਰ ਹੋਵੇ ਡਾਇਰੈਕਟ ਤਾਂ ਮੈਂ ਸਿੱਧੀ ਗੱਲ ਕਰਾਂ। ਕਿਸੇ ਨੇ ਨਾ ਮਿਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਨਾ ਕੋਈ ਗੱਲ ਸੁਣਦੀ ਪਈ, ਨਾ ਸਰਕਾਰ ਸੁਣਦੀ ਆ, ਨਾ ਹੀ ਕੋਈ ਸਾਡਾ ਕੋਈ ਹੋਰ ਜਥੇਬੰਦੀਆਂ ਗੱਲ ਸੁਣਦੀਆਂ ਪਈਆਂ।
ਇਹ ਜੋ ਵਰਤਾਰਾ ਜਾਂ ਭਾਣਾ ਵਰਤਿਆ 2020 ਦੇ ਵਿੱਚ, ਪਹਿਲਾਂ ਤੇ ਉਹ ਬਹੁਤ ਮੰਦਭਾਗਾ, ਕਿਸੇ ਦੀ ਮੌਤ ਹੋ ਜਾਣਾ ਤੇ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਸਾਨੂੰ ਇਹ ਲੱਗਦਾ ਵੀ ਜਿਵੇਂ ਦਾ ਉਹ ਵਰਤਾਰਾ ਵਰਤਿਆ ਉਹ ਕੋਈ ਨੈਚੁਰਲੀ ਮੌਤ ਨਹੀਂ ਸੀਗੀ, ਪਹਿਲੀ ਗੱਲ ਤੇ। ਦੂਜੀ ਗੱਲ, ਸਰਕਾਰ ਦੀ ਉਸ ਸਮੇਂ ਦੇ ਪ੍ਰਸ਼ਾਸਨ ਦੀ ਇੰਨੀ ਵੱਡੀ ਨਲਾਇਕੀ ਕਿ ਉਹਨਾਂ ਨੇ ਮਤਲਬ ਐਡੀ ਵੱਡੀ ਸ਼ਖਸੀਅਤ, ਪਦਮ ਸ਼੍ਰੀ ਦਾ ਅਵਾਰਡ ਉਹਨਾਂ ਨੂੰ ਮਿਲਿਆ ਸੀ ਔਰ 31 ਰਾਗਾਂ ਦੇ ਉਹ ਜਾਣੂ ਸੀ, ਤੇ ਉਹਨਾਂ ਦਾ ਜਿਹੜੇ ਭਾਈ ਸਾਹਿਬ ਦੇ ਅਸੀਂ ਤੇ ਸਮਝਦੇ ਹਾਂ ਕਿ ਬਹੁਤ ਵੱਡੀ ਜਿਹੜੀ ਉਹ ਉਹਨਾਂ ਦੇ ਡੈੱਡ ਬਾਡੀ ਦੀ ਬੇਅਦਬੀ ਕੀਤੀ ਗਈ ਹੈ, ਬਹੁਤ ਵੱਡੇ ਦੋਸ਼ੀ ਨੇ। ਪਰ ਫਿਰ ਵੀ ਅਸੀਂ ਸਾਰਾ ਕੁਝ ਭੁੱਲ ਭੁਲਾ ਕੇ, ਜਿਵੇਂ AMATESHWAR SINGH ਜਾਂ ਜਥੇਦਾਰ ਬਲਵਿੰਦਰ ਸਿੰਘ ਹੋਣਾਂ ਨੇ ਦੱਸਿਆ, ਅਸੀਂ ਸਾਰੇ ਉਹਨਾਂ ਦੀ ਤਾਇਦ ਕਰਦੇ ਹਾਂ ਕਿ ਇਹਦੇ ਵਿੱਚ ਫਿਰ ਚਲਾਕੀ ਕਿਉਂ, ਧੋਖਾ ਕਿਉਂ, ਜੋ ਵੀ ਆ, ਪਰ ਜੋ ਵੀ ਪਿੱਛੇ ਹੋ ਗਿਆ ਉਹਨੂੰ ਜੇ ਅਸੀਂ ਅੱਜ ਵੀ ਜੇ ਸਾਨੂੰ ਇਹ ਭੁਲਾਉਣਾ ਚਾਹੁੰਦੇ ਆ ਨਾ, ਤੇ ਸਾਡਾ ਜਿਹੜਾ ਉਹ ਸਹੀ ਕਰਕੇ ਦੇਣ ਰਿਕਾਰਡ ਸਾਰਾ, ਜੋ ਪੰਚਾਇਤ ਵਿਭਾਗ ਦੇ ਨਾਲ ਡਾਇਰੈਕਟਰ ਕੋਲੋਂ ਜੋ ਤਬਾਦਲਾ ਹੋਇਆ, ਜਿਸ ਵਾਸਤੇ ਹੋਇਆ ਭਾਈ ਸਾਹਿਬ ਵਾਸਤੇ ਇੱਕ ਕਿੱਲਾ ਕੁਛ ਮਰਲਿਆਂ ਦਾ, ਤੇ ਉਹ ਸਾਰੇ ਦੀ ਸਾਰੇ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਜਿਹੜਾ ਪਰਿਵਾਰ ਆ ਉਹਨਾਂ ਦੀ ਕੋਈ ਯਾਦ ਦੇ ਵਿੱਚ ਕੋਈ ਅਕੈਡਮੀ ਖੋਲ੍ਹ ਸਕੇ, ਤਾਂ ਕਿ ਭਾਈ ਸਾਹਿਬ ਵਰਗੇ ਹੋਰ ਵੀ ਜਿਹੜੇ ਆ ਨਾਮੀ ਜਿਹੜੇ ਇੱਥੋਂ ਜਥੇ ਜਿਹੜੇ ਆ ਕੀਰਤਨੀ ਜਥੇ, ਰਾਗੀ ਜਥੇ ਨਿਕਲ ਸਕਣ ਤੇ ਸਾਨੂੰ ਤੇ ਉਹਨਾਂ ਦੀ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਦੀ ਜਿਹੜੀ ਆਤਮਾ ਨੂੰ ਉਹ ਸ਼ਾਂਤੀ ਮਿਲੂਗੀ ਤੇ ਵਾਹਿਗੁਰੂ ਵੀ ਇਹਦੇ ਵਿੱਚ ਖੁਸ਼ ਹੋਊਗਾ ਸਾਡੇ ਖਿਆਲ ਮੁਤਾਬਕ, ਕਿਉਂਕਿ ਉਹ ਇਨਸਾਨ ਸਨ ਜਿਨ੍ਹਾਂ ਨੇ 1984 ਦੇ ਵਿੱਚ ਲਗਾਤਾਰ 12 ਘੰਟੇ ਕੀਰਤਨ ਕੀਤਾ।
ਗੋਲੀ ਵਰਦੀਆਂ ਗੋਲੀਆਂ ਦੇ ਵਿੱਚ।
ਹਾਂਜੀ, ਵਰਦੀਆਂ ਗੋਲੀਆਂ ਦੇ ਵਿੱਚ।
ਹਾਂ, ਵਰਦੀਆਂ ਗੋਲੀਆਂ ਦੇ ਜੀ।
ਔਰ ਉਹਨਾਂ ਦਾ ਅਸੀਂ ਰਿਣੀ ਆ, ਕਦੀ ਇਹ ਦੇਣ ਨਹੀਂ ਦੇ ਸਕਦੇ, ਸਾਡੀ ਕੌਮ ਜਿਹੜੀ ਆ ਇਹ ਦੇਣ ਨਹੀਂ ਦੇ ਸਕਦੀ।
ਜੀ।
ਸੋ ਅਸੀਂ ਇਸ ਚੀਜ਼ ਦੀ ਅੱਜ ਵੀ ਹੁਣ ਵੀ ਮੌਜੂਦਾ ਗੌਰਮੈਂਟ ਨੂੰ, ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜਿਹੜੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਨਹੀਂ ਤੇ ਫਿਰ ਪਤਾ ਹੀ ਆ ਕਿ ਜਿਹੜਾ ਭਲਾ ਮਾਨਸ ਬੰਦਾ ਹੁੰਦਾ ਜਦੋਂ ਦੂਜਿਆਂ ਰਾਹਾਂ 'ਤੇ ਤੁਰ ਪਏ ਫਿਰ ਉਹਨੂੰ ਸਾਂਭਣਾ ਜਿਹੜਾ ਲਹਿਰ ਨੂੰ ਮੁਸ਼ਕਲ ਹੋ ਜਾਂਦਾ।